Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਬੱਬੂ ਮਾਨ ਦੇ ਵੱਲੋਂ ਆਪਣੀ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ। ਤਾਂ ਬਿਲਕੁਲ ਹੁਣ ਤਾਂ ਉਹ ਇੱਕ ਲੇਖਕ ਵੀ ਉਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਹ ਹਮੇਸ਼ਾ ਜਿਹੜੇ ਕਿ ਸੁਰਖੀਆਂ ਦੇ ਵਿੱਚ ਹੀ ਬਣੇ ਰਹਿੰਦੇ ਨੇ, ਕਈ ਵਾਰ ਆਪਣੀ ਫਿਲਮਾਂ ਨੂੰ ਲੈ ਕੇ ਤੇ ਕਈ ਵਾਰ ਆਪਣੇ ਨਵੇਂ ਗਾਣਿਆਂ ਨੂੰ ਲੈ ਕੇ। ਪਰ ਇਸ ਵਾਰ ਉਹਨਾਂ ਦੇ ਵੱਲੋਂ ਆਪਣੀ ਇੱਕ ਕਿਤਾਬ ਜਿਹੜੀ ਕਿ ਰਿਲੀਜ਼ ਕੀਤੀ ਗਈ ਹੈ ਤੇ ਕਹਿ ਸਕਦੇ ਹਾਂ ਕਿ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਉਹ ਲਿਖੀਆਂ ਹੋਈਆਂ ਕਵਿਤਾਵਾਂ ਨੇ ਤੇ ਉਹ ਲਿਖੇ ਹੋਏ ਕਈ ਬੋਲ ਨੇ ਜਿਹੜੇ ਉਹਨਾਂ ਦੇ ਵੱਲੋਂ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਲਿਖੇ ਗਏ ਸੀ, ਜਦੋਂ ਉਹਨਾਂ ਨੇ ਇਸ ਇੰਡਸਟਰੀ ਵਿੱਚ ਸ਼ੁਰੂਆਤ ਕੀਤੀ ਸੀ ਜਾਂ ਜਦੋਂ ਉਹ ਕਾਲਜ ਜਾਣਾ ਸ਼ੁਰੂ ਹੋਏ ਸੀ, ਤਾਂ ਉਸ ਟਾਈਮ ਤੇ ਉਹਨਾਂ ਦੇ ਵੱਲੋਂ ਆਪਣੇ ਇਹ ਬੋਲ ਜਿਹੜੇ ਕਿ ਕਿਤਾਬ ਦੇ ਵਿੱਚ ਲਿਖ ਕੇ ਲਿਖੇ ਗਏ ਸੀ ਤੇ ਹੁਣ ਉਸ ਨੂੰ ਜਿਹੜਾ ਕਿ ਉਹਨਾਂ ਦੇ ਵੱਲੋਂ ਇੱਕ ਬੁੱਕ ਦੇ ਜ਼ਰੀਏ ਰਿਲੀਜ਼ ਕੀਤਾ ਗਿਆ ਤੇ ਸੰਬੰਧੀ ਹੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੱਬੂ ਮਾਨ।
ਦੇਖੋ, ਜਦੋਂ ਆਪਾਂ ਅਸੀਂ ਪਿੰਡ ਵਾਲੇ ਹਾਂ, ਜਦੋਂ ਪਿੰਡਾਂ ਚੋਂ ਬੰਦਾ ਸ਼ਹਿਰ ਚ ਆਉਂਦਾ, ਉਹਦੇ ਅੰਦਰ ਕਈ ਤਰ੍ਹਾਂ ਦੀਆਂ ਆਕਾਂਖਸ਼ਾਵਾਂ ਹੁੰਦੀਆਂ। ਉਹ ਉਮਰ ਮੁਹੱਬਤ ਦੀ ਵੀ ਹੁੰਦੀ ਹੈ ਔਰ ਮੁਹੱਬਤ ਵੀ ਕਈ ਕਿਸਮ ਦੀ ਹੈ। ਮੁਹੱਬਤ ਦਾ ਹੋ ਜਾਣਾ ਤੇ ਟੁੱਟ ਜਾਣਾ ਇੱਕ ਇਹ ਇੱਕ ਇਹ ਇਹ ਹੈ। ਇੱਕ ਹੁੰਦਾ ਕਿ ਜਿਹਦੇ ਨਾਲ ਮੁਹੱਬਤ ਉਹਨੂੰ ਪਤਾ ਹੀ ਨਹੀਂ, ਇਹ ਗੁੰਮਨਾਮ ਮੁਹੱਬਤ ਵੀ ਹੁੰਦੀ ਹੈ। ਸੋ ਆਪਾਂ ਜਿਹੜਾ ਜਿਹੜੀ ਲਿਖਤ ਹੈ ਨਾ, ਇਹ ਸ਼ੌਕ ਵੀ ਹੁੰਦਾ। ਇੱਕ ਇਨਸਾਨ ਨਾਲ ਮਤਲਬ ਅਨੇਕਾਂ ਸੱਟਾਂ ਦੀ ਗੱਲ ਨਹੀਂ ਉਹ ਕਰ ਸਕਦਾ, ਉਹ ਸਮਾਜ ਦੀ ਵੀ ਗੱਲ ਕਰਦਾ। ਇਹਦੇ 'ਚ ਵੀ ਜਦੋਂ ਤੁਸੀਂ ਕਿਤਾਬ ਦੇਖੋਗੇ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਗਜ਼ਲਾਂ ਮਿਲਣਗੀਆਂ, ਉਹ 'ਚ ਸਿਆਸੀ ਤੰਜ਼ ਵੀ ਹੋਣਗੇ, ਉਹਦੇ 'ਚ ਪਾਰਟੀਸ਼ਨ ਦੀ ਵੀ ਗੱਲ ਹੋਊਗੀ, ਉਹਦੇ 'ਚ ਗੁਰਬਤ ਦੀ ਗੱਲ ਜ਼ਿਆਦਾ ਹੋਊਗੀ। ਸੋ ਮੁਹੱਬਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਹੁੰਦੀ ਹੈ ਸਭ ਨੂੰ, ਤੁਹਾਨੂੰ, ਸਾਨੂੰ, ਸਾਰਿਆਂ ਨੂੰ। ਪਰ ਮੈਨੂੰ ਲੱਗਦਾ ਕਿ ਜਿਹੜਾ ਪੈਸ਼ਨ ਹੁੰਦਾ ਨਾ ਤੁਹਾਨੂੰ ਲਿਖਣ ਦਾ, ਉਹ ਤੁਹਾਨੂੰ ਅਲੱਗ-ਅਲੱਗ ਸਬਜੈਕਟਾਂ ਲਈ ਵੀ ਪ੍ਰੇਰਦਾ। ਸੋ ਮੇਰੇ ਜਿਹੜੇ ਵਿਸ਼ੇ ਆ ਉਹ ਬਹੁਤ ਅਲੱਗ-ਅਲੱਗ ਵੀ ਆ। ਇੱਕ ਗਮ ਹੋ ਸਕਦਾ, ਪਰ ਹੋਰ ਵੀ ਬਹੁਤ ਗਮ ਹੈ ਜਿਹੜੇ ਦੁਨੀਆ 'ਚ ਹੈ, ਜਿਨ੍ਹਾਂ ਨੂੰ ਕਈ ਵਾਰੀ ਲਿਖਣ ਦਾ ਆਪਾਂ ਯਤਨ ਕਰਦੇ ਹਾਂ।
ਤੇ ਇਸੇ ਗਮ ਨੇ ਹੀ ਮਸ਼ਹੂਰ ਕਰ ਦਿੱਤਾ ਜੀ।
ਨਹੀਂ, ਮੈਂ ਤਾਂ ਮਸ਼ਹੂਰ ਹੋਇਆ ਨਹੀਂ, ਤੁਹਾਨੂੰ ਲੱਗਦਾ।